ਇਹ ਹੈ ਜੀ ਵੀਹਵੀਂ ਪੌੜੀ ਦੀ ਸੱਤਵੀਂ ਪੰਕਤੀ, ਪੁੰਨੀ ਪਾਪੀ ਆਖਣ ਨਾਹਿ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਪੁੰਨੀ ਪਾਪੀ ਆਖਣ ਨਾਹਿ। ਨਾਹੇ ਨੂੰ ਜਿੱਦਾਂ ਪਹਿਲਾਂ ਵੀ ਕਿਹਾ ਸੀ, ਜਿਹੜੀ ਸਿਹਾਰੀ ਹੁੰਦੀ ਆ ਜ਼ਿਆਦਾਤਰ ਉਸ ਨੂੰ ਆਪਾਂ ਲਾਮ ਦੀ ਤਰ੍ਹਾਂ ਵੀ ਪੜ੍ਹ ਸਕਦੇ ਹਾਂ ਜੀ। ਪੁੰਨੀ ਭਾਵ ਜੋ ਅਸੀਂ ਪੁੰਨ ਵਾਲੇ ਕੰਮ ਕਰਦੇ ਹਾਂ। ਪੁੰਨ ਵਾਲੇ ਕੰਮ ਕੀ ਹੈ ਜੀ? ਜਿਸ ਉਹ ਸਾਰਾ ਕੰਮ ਜੋ ਸਾਰੀ ਸੇਵਾ ਅਸੀਂ ਕਰਦੇ ਹਾਂ, ਜੋ ਅਸੀਂ ਦਾਨ ਦਿੰਦੇ ਹਾਂ, ਤੀਰਥਾਂ 'ਤੇ ਜਾਂਦੇ ਹਾਂ, ਕਿਸੇ ਦੀ ਹੈਲਪ ਕਰਦੇ ਹਾਂ, ਠੀਕ ਹੈ ਜੀ, ਜੋ ਅਸੀਂ ਆਪਣੇ ਹੱਥੋਂ ਦਿੰਦੇ ਹਾਂ ਕਿਸੇ ਹੋਰ ਨੂੰ, ਜੋ ਅਸੀਂ ਵੰਡ ਕੇ ਛਕਦੇ ਹਾਂ, ਜਿਸ ਵਿੱਚ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਹੈ। ਜੇ ਉਹ ਬਿਨਾਂ ਸ਼ੁਕਰਾਨੇ ਤੋਂ ਹੈ ਤਾਂ ਮਾਫ ਕਰਨਾ ਜੀ, ਉਸ ਪੁੰਨ ਦਾ ਫਲ ਸ਼ਾਇਦ ਘੱਟ ਹੋਵੇ। ਜੇ ਉਹ ਸ਼ੁਕਰਾਨੇ ਵਾਲਾ ਹੈ ਤਾਂ ਉਸ ਦਾ ਪੂਰੇ ਦਾ ਪੂਰਾ ਸ਼ਾਇਦ ਦਸ ਗੁਣਾ ਵੱਧ ਫਲ ਮਿਲ ਜਾਵੇ। ਇਹ ਗੱਲ ਮਨ ਨੂੰ ਹੈ, ਮਨਾ ਮੇਰਿਆ, ਪੁੰਨ ਪਾਪ ਜੋ ਮਨ ਦੇ ਤੌਰ 'ਤੇ ਕਰਦੇ ਆਏ ਹਾਂ, ਠੀਕ ਹੈ, ਮਨ ਵਿੱਚ ਜੋ ਮਾੜਾ ਸੋਚਦੇ ਆਏ, ਜਿਸ ਵਿੱਚ ਸਾਡਾ ਫਾਇਦਾ ਹੋਵੇ ਜਾਂ ਕਿਸੇ ਦੂਸਰੇ ਦਾ ਨੁਕਸਾਨ, ਜਾਂ ਦੋਵੇਂ ਹੋਣ, ਠੀਕ ਹੈ ਜੀ। ਗੁਰੂ ਮਹਾਰਾਜ ਕਹਿੰਦੇ ਨੇ ਮਨਾ ਮੇਰਿਆ, ਇਹ ਜਿਹੜੇ ਪੁੰਨ ਤੇ ਪਾਪ ਕਿਹਾ ਜਾਂਦਾ ਨਾ, ਆਖਣ ਭਾਵ ਸਿਰਫ ਕਹਿਣ ਮਾਤਰ, ਨਾਹੇ ਨਹੀਂ ਹੈ। ਕਹਿਣ ਤੋਂ ਭਾਵ ਹੈ ਕਿ ਇਹ ਪੁੰਨ ਤੇ ਪਾਪ ਸਿਰਫ ਕਹਿਣ ਦੀਆਂ ਗੱਲਾਂ ਨਹੀਂ ਹਨ, ਇਹ ਅਸਲ ਵਿੱਚ ਹੁੰਦੇ ਹਨ, ਠੀਕ ਹੈ ਜੀ। ਹੁਣ ਜਿਹੜੇ ਸਵਾਲ ਕਰਦੇ ਨੇ ਕੀ ਪੁੰਨ ਪਾਪ ਹੁੰਦੇ ਨੇ ਜੀ, ਤੇ ਗੁਰੂ ਮਹਾਰਾਜ ਕਹਿੰਦੇ ਨੇ ਇਹ ਆਖਣ ਨਾਹੀ, ਭਾਵ ਸਿਰਫ ਆਖਣ ਦੇ ਲਈ ਨਹੀਂ ਹੈ, ਇਹ ਸੱਚਮੁੱਚ ਹੁੰਦੇ ਹਨ। ਇਹ ਪੁੰਨ ਪਾਪ ਹੀ ਤੇਰੇ ਕਰਮ ਹਨ। ਪੁੰਨ ਪਾਪ ਕੀ ਹਨ ਜੀ? ਇਹ ਕਰਮ ਹਨ ਤੁਹਾਡੇ, ਪੁੰਨ ਪਾਪ ਤੁਹਾਡੇ ਕਰਮ ਹਨ, ਠੀਕ ਹੈ ਜੀ। ਜਿਹੇ ਜਿਹੇ ਕਰਮ ਬੀਜ ਲਓਗੇ, ਜਿਹੇ ਜਿਹੀ ਸੁਰਤ, ਪੁੰਨ ਤੇ ਪਾਪ ਦਿਮਾਗ ਦੇ ਤੌਰ 'ਤੇ ਫਿਰ ਉਹੀ ਗੱਲ ਆ ਗਈ ਜੀ, ਦਿਮਾਗੀ ਤੌਰ 'ਤੇ ਕੀਤੇ ਹਨ ਜੀ। ਜਿਹੇ ਜਿਹੇ ਦਿਮਾਗ ਵਿੱਚ ਬੀਜ ਬੀਜ ਲਓਗੇ ਜੀ, ਉਹੋ ਜਿਹਾ ਤੁਹਾਨੂੰ ਬੂਟਾ ਜਿਹੜਾ ਹੈ ਉਹ ਪੈਦਾ ਹੋ ਜਾਏਗਾ। ਜੇ ਵਧੀਆ ਹੋਣਗੇ ਜੀ ਤਾਂ ਇੱਕ ਬਹੁਤ ਵਧੀਆ ਬੂਟਾ ਤਿਆਰ ਹੋ ਜਾਏਗਾ ਜੀ। ਜੇ ਇਹੀ ਮਾੜੇ ਹੋਣਗੇ ਤਾਂ ਜੀ ਕੰਡਿਆਂ ਵਾਲੇ ਵੀ ਤਿਆਰ ਹੋ ਸਕਦੇ, ਜਿਸ ਨੂੰ ਕੰਡੇ ਲੱਗੇ ਹੁੰਦੇ ਆ ਜੀ, ਅਤੇ ਬੰਦਾ ਸਾਰੀ ਜ਼ਿੰਦਗੀ ਬਹਿ ਕੇ ਰੋਂਦਾ ਹੈ ਜੀ, ਠੀਕ ਹੈ। ਪੁੰਨੀ ਪਾਪੀ ਆਖਣ ਨਾਹੀ, ਸਿਰਫ ਕਹਿਣ ਮਾਤਰ ਹੀ ਨਹੀਂ, ਅਸਲ ਵਿੱਚ ਹਨ। ਜਿਹੇ ਜਿਹੇ ਤੂੰ ਕਰਮ ਕਰ ਲਏਗਾ, ਉਹੇ ਜਿਹਾ ਬੀਜ ਬੀਜ ਲਏਗਾ। ਮਹਾਰਾਜ ਹਮੇਸ਼ਾ ਬੀਜ ਬੀਜਣ ਦੀ ਗੱਲ ਕਰਦੇ ਆ। ਮਹਾਰਾਜ ਕਹਿੰਦੇ ਨੇ ਫਲ ਦੀ ਇੱਛਾ ਨਾ ਕਰ। ਜੇ ਤੂੰ ਅੰਬ ਬੀਜੇਗਾ ਤਾਂ ਤੈਨੂੰ ਅੰਬ ਦੇ ਫਲ ਮਿਲਣਗੇ। ਕਈਆਂ ਨੂੰ ਦੋ ਸਾਲ ਬਾਅਦ, ਪੰਜ ਸਾਲਾਂ ਬਾਅਦ, ਦਸ ਸਾਲਾਂ ਬਾਅਦ, ਪਰਮਾਤਮਾ ਦੀ ਮਰਜ਼ੀ ਹੈ, ਜਦੋਂ ਮਰਜ਼ੀ ਲਾਵੇ। ਪਰ ਜੇ ਤੂੰ ਕਿੱਕਰਾਂ ਬੀਜੇਂਗਾ ਤਾਂ ਉੱਥੇ ਤੈਨੂੰ ਕੰਡੇ ਹੀ ਮਿਲਣਗੇ, ਠੀਕ ਹੈ ਜੀ, ਉੱਥੇ ਤੈਨੂੰ ਅੰਬ ਜਾਂ ਸੇਬ ਨਹੀਂ ਮਿਲਣੇ। ਇਸ ਲਈ ਤੁਸੀਂ ਸੋਚ ਲਓ ਕੀ ਬੀਜਣਾ। ਕਈ ਵਾਰ ਅਸੀਂ ਪੈਸੇ ਦੇ ਲਾਲਚ ਵਿੱਚ, ਮਨਾ ਮੇਰਿਆ ਤੂੰ ਪੈਸੇ ਦੇ ਲਾਲਚ ਦੇ ਅਧੀਨ ਭੁੱਲ ਸਕਦਾ ਹੈ। ਲੰਮੀ ਸੋਚ, ਲੰਮੀ ਸੋਚ, ਵੀਹ ਸਾਲ ਅੱਗੇ ਸੋਚ ਮੇਰਿਆ ਮਨਾ ਵੀ ਤੂੰ ਜੋ ਕਰਮ ਕਰਦਾ ਹੈ ਅੱਜ ਪੈਸੇ ਦੇ ਲਾਲਚ ਵਿੱਚ, ਪਾਵਰ ਦੇ ਲਾਲਚ ਵਿੱਚ, ਜਵਾਨੀ ਦੇ ਲਾਲਚ ਵਿੱਚ, ਹੰਕਾਰ ਦੇ ਲਾਲਚ ਵਿੱਚ, ਇਸ ਦਾ ਫਲ ਤੂੰ ਵੀਹ ਸਾਲਾਂ ਨੂੰ, ਤੀਹ ਸਾਲਾਂ ਨੂੰ ਕਿਹੋ ਜਿਹਾ ਭੁਗਤੇਂਗਾ ਜੀ। ਆਓ ਦੇਖੀਏ ਅੱਗੇ ਮਹਾਰਾਜ ਕੀ ਕਹਿੰਦੇ ਨੇ ਪੁੰਨੀ ਪਾਪੀ ਬਾਰੇ। ਤੇ ਇਹ ਸਵਾਲ ਦੇ ਜਵਾਬ ਆ ਜਾਂਦੇ ਨੇ ਜੀ, ਜਿਹੜੇ ਕਹਿੰਦੇ ਨੇ ਕੀ ਪੁੰਨ ਪਾਪ ਸੱਚੀ ਹੁੰਦੇ ਨੇ, ਪੁੰਨ ਪਾਪ ਕਿਹੋ ਜਿਹੇ ਹੁੰਦੇ ਨੇ ਜੀ। ਆਓ ਦੇਖਦੇ ਹਾਂ ਮਹਾਰਾਜ ਹੋਰ ਕੀ ਚਾਨਣਾ ਪਾਉਂਦੇ ਨੇ ਇਸ ਬਾਰੇ।